ਆਲੂ ਭੁਰਜੀ ਤਾਂ ਅਸੀਂ ਬਹੁਤ ਤਰ੍ਹਾਂ ਦੀ ਖਾਂਦੇ ਹਾਂ, ਪਰ ਅੱਜ ਮੈਂ ਬਣਾ ਰਹੀ ਹਾਂ ਪਹਾੜੀ ਆਲੂ ਗੁਟਕੇ ਦੀ ਸਬਜ਼ੀ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ, ਇੱਕ ਅਲੱਗ ਕਿਸਮ ਦਾ ਟੇਸਟ ਆਉਂਦਾ ਆ। ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਆ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ। Welcome to a Jyoti Maan family ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਨੂੰ ਹੈ ਨਾ ਸ਼ਾਮ ਦਾ ਵਕਤ ਹੋ ਰਿਹਾ ਜੀ, ਮੈਨੂੰ ਬਹੁਤ ਭੁੱਖ ਲੱਗੀ ਹੈ ਜੀ। ਮੰਮਾ ਨੂੰ ਕਿਹਾ ਮੈਨੂੰ ਕੁਛ ਖਾਣ ਨੂੰ ਬਣਾ ਕੇ ਦਿਓ। ਮੰਮਾ ਕਹਿੰਦੀ ਚੱਲ ਮੈਂ ਦੇਖਦੀ ਬਣਾਉਂਦੀ ਹਾਂ ਕੁਛ। ਦੇਖਦੇ ਹਾਂ ਜੀ ਕੀ ਬਣਾਉਂਦੇ ਆ ਮੰਮਾ। ਚਲੋ ਜੀ ਚੱਲਦੇ ਹਾਂ ਜੀ ਅੰਦਰ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਤੇ ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਖੁਸ਼ ਹਾਂ, ਚੜ੍ਹਦੀ ਕਲਾ 'ਚ ਹਾਂ। ਤੇ ਜੀ ਅੱਜ ਮੈਂ ਬਣਾ ਰਹੀ ਹਾਂ ਆਲੂ ਗੁਟਕੇ ਦੀ ਸਬਜ਼ੀ। ਆਲੂ ਬੋਇਲ ਕਰ ਲਏ ਆ ਤੇ ਹੁਣ ਮੈਂ 2 ਤੋਂ 3 ਚਮਚ ਵੱਡੇ ਲਏ ਆ ਜੀ ਸਾਬਤ ਧਨੀਆ, 1 ਚਮਚ ਮੈਂ ਲਿਆ ਜੀਰਾ ਤੇ 2-3 ਆਪਣੀਆਂ ਹਰੀਆਂ ਮਿਰਚਾਂ ਲੈ ਲੈਣੀਆਂ ਆ ਜੀ। ਦੇਖੋ ਇਸ ਤਰ੍ਹਾਂ ਇਹਨਾਂ ਨੂੰ ਰਫਲੀ ਜਿਹਾ ਕੱਟਣਾ ਆ ਤੇ ਨਾਲ ਹੀ ਮੈਂ ਛੋਟਾ ਜਿਹਾ ਇੱਕ ਟੁਕੜਾ ਅਦਰਕ ਦਾ ਲੈ ਲਿਆ। ਦੇਖੋ ਇਸ ਤਰ੍ਹਾਂ ਅਦਰਕ ਨੂੰ ਵੀ ਇਸ ਤਰ੍ਹਾਂ ਹੀ ਕੱਟ ਕੇ ਪਾਉਣਾ ਆ। ਬਹੁਤ ਟੇਸਟੀ ਸਬਜ਼ੀ ਬਣਦੀ ਆ ਪਹਾੜੀ ਆਲੂ ਗੁਟਕੇ, ਬਹੁਤ ਵਧੀਆ ਫੇਮਸ ਸਬਜ਼ੀ ਆ, ਪਹਾੜਾਂ ਵਿੱਚ ਆਮ ਹੀ ਬਣਾਈ ਜਾਂਦੀ ਆ। 8-10 ਕਲੀਆਂ ਲਸਣ ਦੀਆਂ ਪਾ ਲਈਆਂ ਤੇ ਜੀ ਇਹ ਹੈਗਾ ਹਰਾ ਧਨੀਆ। ਹਰੇ ਧਨੀਏ ਨੂੰ ਵੀ ਇਸ ਤਰ੍ਹਾਂ ਰਫਲੀ ਜਿਹਾ ਕੱਟ ਕੇ ਨਾ ਇਹਨੂੰ ਵੀ ਇਸ ਮਿਕਸਰ ਗ੍ਰਾਈਂਡਰ ਦੇ ਵਿੱਚ ਥੋੜ੍ਹਾ ਜਿਹਾ ਮੈਂ ਪਾ ਲਿਆ ਆ, ਬਾਕੀ ਆਪਾਂ ਰੱਖ ਲੈਣਾ ਗਾਰਨਿਸ਼ ਵਾਸਤੇ। ਤੇ ਇਹਨਾਂ ਨੂੰ ਹੁਣ ਆਪਾਂ ਕਰਨਾ ਗ੍ਰਾਈਂਡ, ਕੋਈ ਇਹਦੇ ਵਿੱਚ ਪਾਣੀ ਨਹੀਂ ਪਾਉਣਾ। ਦੇਖੋ ਇਹ ਦਰਦਰਾ ਜਿਹਾ ਇਹਨੂੰ ਬਣਾਉਣਾ ਆ, ਬਹੁਤਾ ਪੇਸਟ ਨਹੀਂ ਬਣਾਉਣਾ, ਦਰਦਰਾ ਜਿਹਾ ਦੇਖੋ ਇਸ ਤਰ੍ਹਾਂ ਦਾ ਹੀ ਇਹਨਾਂ ਨੂੰ ਪੀਸਣਾ ਆ। ਦੇਖੋ ਜੀ ਬਹੁਤ ਹੀ ਵਧੀਆ ਫਾਈਨ ਇਹ ਪੀਸ ਹੋ ਗਿਆ ਆ ਤੇ ਇਹਨੂੰ ਮੈਂ ਕੱਢ ਲੈਣਾ ਇੱਕ ਬਾਉਲ ਦੇ ਵਿੱਚ। ਤੇ ਇਸ ਤੋਂ ਬਾਅਦ ਜੀ ਇਹਦੇ ਉੱਪਰ ਪਾਉਣਾ ਆ ਮੈਂ ਚੌਥਾਈ ਟੀਸਪੂਨ ਹਲਦੀ, 1 ਚਮਚ ਭਰ ਕੇ ਦੇਗੀ ਲਾਲ ਮਿਰਚ, ਹਾਫ ਟੀਸਪੂਨ ਕੁੱਟੀ ਹੋਈ ਲਾਲ ਮਿਰਚ। ਇਹ ਹੈਗੇ ਜੀ ਉਬਲੇ ਹੋਏ ਆਲੂ। ਆਲੂਆਂ ਨੂੰ ਜੀ ਮੈਂ ਛਿੱਲ ਲੈਣਾ ਆ। ਆਲੂ ਜਿਹੜੇ ਆ ਜ਼ਿਆਦਾ ਓਵਰ ਬੋਇਲ ਨਹੀਂ ਕਰਨੇ, ਓਵਰ ਕੁੱਕ ਨਹੀਂ ਕਰਨੇ, 90% ਤੱਕ ਪਕਾਉਣੇ ਆ, ਉਬਾਲਣਾ ਆ ਇਹਨਾਂ ਨੂੰ। ਤੇ ਜਿਸ ਤਰ੍ਹਾਂ ਤੁਸੀਂ ਅੱਗੇ ਮੰਨ ਲਓ ਤੁਸੀਂ 3 ਸੀਟੀਆਂ ਲਗਵਾਉਂਦੇ ਆ, 2 ਸੀਟੀਆਂ ਲਗਵਾ ਲਓ। ਤੇ ਇਹਨਾਂ ਨੂੰ ਆਲੂਆਂ ਨੂੰ ਛਿੱਲ ਲਿਆ। ਛਿੱਲਣ ਤੋਂ ਬਾਅਦ ਜੀ ਇਹਨਾਂ ਨੂੰ ਇਸ ਤਰ੍ਹਾਂ ਵਿਚਕਾਰੋਂ ਕੱਟ ਲਗਾ ਕੇ ਅਲੱਗ ਕਰ ਦਿੱਤਾ। ਫਿਰ ਇਹਨਾਂ ਦਾ ਇੱਕ ਕੱਟ ਹੋਰ ਲਗਾਉਣਾ ਤੇ ਫਿਰ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਟਣਾ ਆ। ਮੰਨ ਕੇ ਚੱਲੋ ਕਿ ਪੀਸ ਇਹਦੇ ਜਿਹੜੇ ਆਪਾਂ ਮੋਟੇ ਰੱਖਣੇ ਆ, ਜ਼ਿਆਦਾ ਜਿਹੜੇ ਪੀਸ ਆ ਬਰੀਕ ਨਹੀਂ ਕਰਨੇ। ਤੇ ਓਵਰ ਕੁੱਕ ਮੈਂ ਓਵਰ ਬੋਇਲ ਇਸ ਕਰਕੇ ਕਹਿ ਰਹੀ ਸੀ ਕਿ ਜ਼ਿਆਦਾ ਨਹੀਂ ਇਹਨੂੰ ਉਬਾਲਣਾ ਆਲੂਆਂ ਨੂੰ, ਨਹੀਂ ਤਾਂ ਇਹ ਆਲੂ ਜਿਹੜੇ ਆ ਮੈਸ਼ ਹੋ ਜਾਂਦੇ ਆ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ ਆ ਜੀ। ਤੇ ਬਹੁਤ ਸੌਖੀ ਆ, ਮਿੰਟਾਂ ਦੇ ਵਿੱਚ ਇਹ ਸਬਜ਼ੀ ਤੇ ਬਣ ਕੇ ਤਿਆਰ ਹੁੰਦੀ ਆ ਤੇ ਹੁੰਦੀ ਵੀ ਅਲੱਗ ਟੇਸਟ ਹੁੰਦਾ, ਬਹੁਤ ਹੀ ਜ਼ਿਆਦਾ ਸਵਾਦਿਸ਼ਟ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੇ ਉੱਤੋਂ ਦੀ ਆਪਾਂ ਬਣਾਉਣੀ ਆ ਜੀ ਸਰਵ ਲੋਹ ਦੀ ਕੜਾਹੀ ਦੇ ਵਿੱਚ ਸਬਜ਼ੀ, ਉਹਦਾ ਟੇਸਟ ਹੋਰ ਵੀ ਵਧੀਆ, ਦੁੱਗਣਾ ਟੇਸਟ ਹੋ ਜਾਂਦਾ ਹੈ ਜੀ ਸਰਵ ਲੋਹ ਦੀ ਜਦੋਂ ਆਪਾਂ ਕੜਾਹੀ ਦੇ ਵਿੱਚ ਇਹ ਆਲੂਆਂ ਦੀ ਸਬਜ਼ੀ ਬਣਾਉਂਦੇ ਆ। ਅਗਰ ਤੁਹਾਡੇ ਕੋਲ ਸਰਵ ਲੋਹ ਦੀ ਕੜਾਹੀ ਨਹੀਂ ਹੈਗੀ ਤਾਂ ਤੁਸੀਂ ਸਿੰਪਲ ਕੜਾਹੀ 'ਚ ਵੀ ਬਣਾ ਸਕਦੇ ਆ, ਲੋਹੇ ਦੀ ਕੜਾਹੀ 'ਚ ਵੀ ਬਣਾ ਸਕਦੇ ਆ। ਤੇ ਇਸ ਤਰ੍ਹਾਂ ਮੈਂ ਥੋੜ੍ਹਾ ਜਿਹਾ ਆਇਲ ਪਾ ਕੇ ਪਹਿਲਾਂ ਇਹਨੂੰ ਕੜਾਹੀ ਦੇ ਸਾਰੇ ਪਾਸੇ ਇਸ ਤਰ੍ਹਾਂ ਘੁਮਾ ਲਿਆ। ਹੁਣ ਮੈਂ ਇਹਦੇ ਵਿੱਚ 3 ਚਮਚ ਤੇਲ ਦੇ ਪਾਣੇ ਆ। ਤੇਲ ਦੀ ਜਿਹੜੀ ਇੱਕ ਕੁੜੱਤਣ ਹੈ, ਇਹ ਖਤਮ ਕਰਨੀ ਆ। ਉਸ ਤੋਂ ਬਾਅਦ ਜੀ ਇਹਨੂੰ ਥੋੜ੍ਹਾ ਜਿਹਾ ਇਹਦਾ ਟੈਂਪਰੇਚਰ ਜਿਹੜਾ ਥੋੜ੍ਹਾ ਤੇਲ ਦਾ ਜਿਹੜਾ ਹਾਈ ਹੁੰਦਾ, ਜ਼ਿਆਦਾ ਗਰਮ ਹੁੰਦਾ, ਥੋੜ੍ਹਾ ਘੱਟ ਕਰਨਾ ਹੈ। ਘੱਟ ਕਰਨ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਪਾਤੇ ਆਲੂ। ਕੁਛ ਲੋਕ ਜਿਹੜੇ ਆਲੂ ਫਰਾਈ ਕਰਦੇ ਆ, ਮੈਂ ਸਿਰਫ ਇਹਨੂੰ ਸੋਟੇ ਜਿਹਾ ਹੀ ਕਰਨਾ ਥੋੜ੍ਹੇ ਤੇਲ ਦੇ ਵਿੱਚ। ਅਗਰ ਤੁਸੀਂ ਚਾਹੋ ਤੁਸੀਂ ਜ਼ਿਆਦਾ ਤੇਲ 'ਚ ਵੀ ਕਰ ਸਕਦੇ ਆ, ਪਰ ਆਪਾਂ ਹੀ ਸਿਰਫ ਇਹਨਾਂ ਦਾ ਇੱਕ ਇਹਨਾਂ 'ਤੇ ਇੱਕ ਕਰੰਚੀ ਜਿਹਾ ਟੇਸਟ ਪਰਤ ਆ ਜਾਂਦੀ ਆ ਬਰਾਊਨ ਜਿਹੀ, ਉਹ ਅਸੀਂ ਬਣਾਉਣੀ ਆ ਤੇ ਜ਼ਿਆਦਾ ਤੇਲ 'ਚ ਫਰਾਈ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹਲਕੀ ਹਲਕੀ ਇਹਨਾਂ 'ਤੇ ਪਰਤ ਆਉਣੀ ਸ਼ੁਰੂ ਹੋ ਗਈ ਆ। ਜਿਹੜੇ ਸਾਡੇ ਆਲੂ ਆ ਇਹ ਜੀ ਕਲਰ ਵੀ ਇਹਨਾਂ ਦਾ ਚੇਂਜ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਹੁਣ ਮੈਂ ਇਹਨਾਂ ਨੂੰ ਇੱਕ ਅਲੱਗ ਉਸੇ ਪਲੇਟ ਦੇ ਵਿੱਚ ਆਪਾਂ ਕੱਢ ਲੈਣਾ ਹੈ ਜਿਹਦੇ ਵਿੱਚ ਮੈਂ ਪਹਿਲਾਂ ਆਲੂ ਰੱਖੇ ਹੋਏ ਸੀ ਕੱਟ ਕੇ। ਆਇਲ ਦੇਖੋ ਸਿਰਫ ਉਨੇ ਦਾ ਉਨਾ ਹੀ ਆਇਲ ਰਹਿ ਜਾਣਾ ਆ, ਹੋਰ ਆਇਲ ਪਾਉਣ ਦੀ ਜ਼ਰੂਰਤ ਨਹੀਂ। ਅਗਰ ਜ਼ਰੂਰਤ ਹੈਗੀ ਤਾਂ ਤੁਸੀਂ 1 ਚਮਚ ਤੇਲ ਪਾ ਸਕਦੇ ਆ। ਦੇਖੋ ਤੇਲ ਸਾਡਾ ਬਚ ਗਿਆ, ਥੋੜ੍ਹਾ ਹੀ ਤੇਲ ਲੱਗਾ ਆ ਜੀ, ਤੇ ਮੈਨੂੰ ਜ਼ਰੂਰਤ ਸ਼ਾਇਦ ਪਵੇਗੀ ਤੇਲ ਪਾਉਣ ਦੀ। ਤੇ ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਹੁਣ ਮੈਂ ਤੇਲ ਨਹੀਂ ਪਾਇਆ ਜੀ, ਇਹਦੇ ਵਿੱਚ ਮੈਂ ਪਾ ਲਿਆ ਜੀਰਾ, ਹਿੰਗ ਤੇ ਸਾਬਤ ਲਾਲ ਮਿਰਚਾਂ ਪਾ ਲਈਆਂ ਆ। ਪਾਉਣ ਤੋਂ ਬਾਅਦ ਜੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਕਰਨ ਤੋਂ ਬਾਅਦ ਜੀ ਇਹਦੇ ਵਿੱਚ ਹੁਣ ਜਿਹੜਾ ਮੈਂ ਉਹ ਮਸਾਲਾ ਪੀਸ ਕੇ ਰੱਖਿਆ ਹੋਇਆ ਸੀ, ਇਹ ਮਸਾਲਾ ਸਾਰਾ ਪਾ ਦੇਣਾ ਆ। ਮਸਾਲਾ ਪਾ ਕੇ ਇਹਨੂੰ ਹਲਕਾ ਜਿਹਾ ਹਿਲਾਉਣਾ ਆ, ਮਿਕਸ ਕਰਨਾ ਆ ਤੇ ਹਲਕਾ ਜਿਹਾ ਇਹਦਾ ਕੱਚਾਪਨ ਜਿਹਾ ਨਿਕਾਲਣਾ ਆ। ਗੈਸ ਦੀ ਫਲੇਮ ਜ਼ਿਆਦਾ ਹਾਈ ਨਹੀਂ ਕਰਨੀ, ਗੈਸ ਦੀ ਫਲੇਮ ਜਿਹੜੀ ਆ ਮੀਡੀਅਮ ਰੱਖਣੀ ਆ। ਤੇ ਇਸ ਤੋਂ ਬਾਅਦ ਜੀ ਮੈਂ ਸਵਾਦ ਦੇ ਅਨੁਸਾਰ ਇਹਦੇ ਵਿੱਚ ਨਮਕ ਪਾਉਣਾ ਹੈ ਤੇ ਚੌਥਾਈ ਟੀਸਪੂਨ ਇਹਦੇ ਵਿੱਚ ਕਾਲਾ ਨਮਕ ਪਾਉਣਾ। ਕਾਲਾ ਨਮਕ ਜ਼ਰੂਰ ਪਾਇਓ ਜੀ, ਬਹੁਤ ਵਧੀਆ ਟੇਸਟ ਆਉਂਦਾ ਆ। ਤੇ ਜਿਹੜਾ ਇਹਦੇ ਵਿੱਚ ਜੀ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਮਸਾਲਾ ਲੱਗਿਆ ਹੋਇਆ ਸੀ, ਮੈਂ 1 ਚਮਚ ਪਾਣੀ ਦੇ ਨਾਲ ਉਹ ਇਹਦੇ ਵਿੱਚ ਪਾ ਤਾ ਤੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਪੱਕ ਜਾਣਗੇ ਤੇ ਨਾਲ ਇਹ ਹੁੰਦਾ ਕਿ ਕੜਾਹੀ ਦੇ ਥੱਲੇ ਨਹੀਂ ਲੱਗਦੇ। ਆ ਦੇਖੋ ਇਸ ਤਰ੍ਹਾਂ ਹੁਣ ਮੈਂ ਇਹਦੇ ਵਿੱਚ ਜਿਹੜੇ ਆਲੂ ਸੀ ਬੋਇਲ ਕੀਤੇ ਹੋਏ, ਆਪਾਂ ਹਲਕੇ ਜਿਹੇ ਸੋਟੇ ਕੀਤੇ ਹੋਏ ਤੇਲ ਦੇ ਵਿੱਚ, ਉਹਨਾਂ ਨੂੰ ਮੈਂ ਇਹਦੇ ਵਿੱਚ ਮਿਲਾ ਰਹੀ ਹਾਂ। ਬਹੁਤ ਜਲਦੀ ਤੇ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਆ ਇਹ, ਤੁਸੀਂ ਬਣਾਇਓ।
ਬਣਾ ਕੇ ਦੇਖਿਓ। ਸਿੰਪਲ ਪਰੌਂਠੇ ਨਾਲ, ਸਿੰਪਲ ਫੁਲਕੇ, ਤਾਜ਼ੇ ਫੁਲਕੇ ਦੇ ਨਾਲ ਤੁਸੀਂ ਪ੍ਰਸ਼ਾਦੇ ਦੇ ਨਾਲ ਛਕੋਗੇ ਨਾ, ਬਹੁਤ ਟੇਸਟੀ ਲੱਗਦੀ ਆ ਇਹ। ਦੇਖੋ ਪੂਰੀ ਤਰ੍ਹਾਂ ਜਿਹੜਾ ਮਸਾਲਾ ਆ ਆਲੂਆਂ ਦੇ ਉੱਤੇ ਮਸਾਲੇ ਦੀ ਕੋਟਿੰਗ ਹੋ ਰਹੀ ਆ ਤੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ। ਖੁਸ਼ਬੂ ਯਕੀਨ ਜਾਣਿਓ ਇੰਨੀ ਵਧੀਆ ਆ ਰਹੀ ਸੀ ਨਾ, ਬਹੁਤ ਵਧੀਆ ਖੁਸ਼ਬੂ ਆ ਰਹੀ ਸੀ। ਆਲੂ ਸਾਡੇ ਪੱਕੇ ਹੋਏ ਆ, ਬਹੁਤ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ। ਹਰੇ ਧਨੀਏ ਦੇ ਨਾਲ ਗਾਰਨਿਸ਼ ਕਰ ਲੈਣੀ ਆ। ਤਕਰੀਬਨ 5 ਤੋਂ 7 ਮਿੰਟ ਦੇ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਸਭ ਤੋਂ ਸੁਪਰ ਸੇ ਵੀ ਉੱਪਰ ਇਹ ਸਬਜ਼ੀ ਬਣਦੀ ਹੈ ਤੇ ਨਾਲ ਬਣ ਰਹੇ ਆ ਗਰਮਾ ਗਰਮ ਤਾਜ਼ੇ ਤਾਜ਼ੇ ਸਾਡੇ ਪ੍ਰਸ਼ਾਦੇ ਫੁਲਕੇ ਤੇ ਪਰਾਂਠੇ ਵੀ ਬਣੇ ਆ। ਜਿਹਨੇ ਪਰਾਠਾ ਖਾਣਾ ਪਰਾਠਾ ਖਾ ਲਵੇ, ਪਰਾਂਠੇ ਦੇ ਨਾਲ ਸਬਜ਼ੀ ਬਹੁਤ ਟੇਸਟੀ ਲੱਗਦੀ ਆ। ਪ੍ਰਦੀਪ ਵਾਸਤੇ ਮੈਂ ਪਰਾਂਠਾ ਬਣਾਇਆ ਤੇ ਕਹਿੰਦੀ ਸੀ ਕਿ ਮੰਮਾ ਮੈਂ ਪਰਾਂਠੇ ਨਾਲ ਇਹ ਸਬਜ਼ੀ ਖਾਊਂਗੀ। ਤੇ ਲਓ ਜੀ, ਸਾਡੇ ਪ੍ਰਸ਼ਾਦੇ ਬਣ ਕੇ ਹੋ ਗਏ ਆ ਤਿਆਰ। ਤੁਸੀਂ ਚਾਹੋ ਤਾਂ ਇਹਨਾਂ ਨੂੰ ਚਾਵਲਾਂ ਨਾਲ ਵੀ ਖਾ ਸਕਦੇ ਆ, ਬੱਚਿਆਂ ਨੂੰ ਟਿਫਨ ਦੇ ਵਿੱਚ ਲੰਚ ਵੀ ਤੁਸੀਂ ਦੇ ਸਕਦੇ ਆ। ਤੇ ਨਾਲ ਆਪਾਂ ਲਵਾਂਗੇ ਦਹੀਂ। ਦਹੀਂ ਪ੍ਰਦੀਪ ਕੱਢ ਰਹੀ ਸੀਗੀ ਤੇ ਦਹੀਂ ਦੇ ਨਾਲ ਤਾਂ ਹੋਰ ਵੀ ਟੇਸਟੀ ਲੱਗਦੀ ਆ ਇਹ ਸਬਜ਼ੀ ਸਾਨੂੰ, ਤੇ ਵੈਸੇ ਬਿਨਾਂ ਦਹੀਂ ਤੋਂ ਅਲੱਗ ਟੇਸਟ ਹੀ ਆਉਂਦਾ ਆ, ਬਹੁਤ ਵਧੀਆ। ਤੁਸੀਂ ਯਕੀਨ ਜਾਣਿਓ ਸਾਡਾ ਢਿੱਡ ਭਰ ਜਾਊਗਾ, ਪਰ ਸਾਡਾ ਦਿਲ ਕਰੂਗਾ ਕਿ ਹੋਰ ਖਾ ਲਈਏ, ਇੰਨਾ ਟੇਸਟ ਵਧੀਆ ਆਉਂਦਾ ਆ। ਤੇ ਜੀ ਇੱਧਰ ਤੁਹਾਨੂੰ ਪ੍ਰਦੀਪ ਦਿਖਾ ਰਹੀ ਆ, ਪਿਆਜ਼ ਵਗੈਰਾ ਸਾਰੇ ਕੁਝ ਰੱਖੇ ਹੋਏ ਦਿਖਾ ਰਹੀ ਸੀ। ਤੇ ਤੁਸੀਂ ਜੇਕਰ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਚੇਤੇ ਦੇ ਨਾਲ, ਯਾਦ ਦੇ ਨਾਲ ਜੀ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਜੋ ਵੀ ਕਮੈਂਟ ਕਰਦੇ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਆ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਦੇਖੋ ਜੀ ਕਿੰਨੇ ਵਧੀਆ ਸਾਡੇ ਇਹ ਆਲੂ ਗੁਟਕੇ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਹਰੇ ਧਨੀਏ ਦੇ ਨਾਲ ਕੀਤੀ ਗਾਰਨਿਸ਼, ਨਾਲ ਲਿਆ ਜੀ ਦਹੀਂ, ਦਹੀਂ ਦੇ ਵਿੱਚ ਪਾ ਲਈ ਬੂੰਦੀ, ਨਾਲ ਰਹੇ ਤਾਜ਼ੇ ਫੁਲਕੇ। ਤੇ ਤੁਹਾਨੂੰ ਮੈਂ ਇਹ ਦਿਖਾਉਂਗੀ ਜੀ ਕਿ ਕਿੰਨੇ ਸੌਫਟ ਆਲੂ ਆ ਤੇ ਕਿੰਨੇ ਵਧੀਆ ਆ। ਆ ਦੇਖੋ, ਆ ਦੇਖੋ ਕਿੰਨੇ ਵਧੀਆ ਮੈਸ਼ ਹੋ ਰਹੇ ਆ, ਪੂਰਾ ਅੰਦਰ ਤੱਕ ਇਹਦੇ ਜਿਹੜਾ ਟੇਸਟ ਆ ਆਲੂਆਂ ਦਾ ਜਾ ਹੋਇਆ ਗਿਆ ਹੋਇਆ ਆ ਤੇ ਬਹੁਤ ਹੀ ਵਧੀਆ ਅਮੇਜ਼ਿੰਗ ਟੇਸਟ ਆ। ਵਨ ਬਾਈਟ ਹਰ ਵਾਰ ਦੀ ਤਰ੍ਹਾਂ ਮੈਂ ਪ੍ਰਦੀਪ ਨੂੰ, ਆਪਣੀ ਬੇਟੀ ਨੂੰ ਟੇਸਟ ਕਰਾਉਂਦੀ ਹੁੰਦੀ ਆ। ਬਹੁਤ ਸਵਾਦ, ਬਹੁਤ ਟੇਸਟੀ ਸੀਗੀ, ਹਰ ਤਰ੍ਹਾਂ ਦਾ ਟੇਸਟ ਆ ਰਿਹਾ ਸੀ ਇਹਦੇ ਵਿੱਚ। ਜਿਹੜੇ ਆਪਾਂ ਮਸਾਲੇ, ਸਪੈਸ਼ਲੀ ਮਸਾਲਿਆਂ ਦਾ ਟੇਸਟ ਆਉਂਦਾ ਆ। ਤੇ ਆਲੂ ਤਾਂ ਹੈ ਹੀ ਸਾਰਿਆਂ ਨੂੰ ਪਸੰਦ ਆ, ਬੱਚਿਆਂ ਨੂੰ ਵੀ ਬਹੁਤ ਪਸੰਦ ਆ ਤੇ ਵੱਡੇ ਤਾਂ ਪਸੰਦ ਕਰਦੇ ਹੀ ਕਰਦੇ ਆ ਨਾ ਜੀ। ਤੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ। ਘਰ ਵਿੱਚ ਤੁਸੀਂ ਇਹ ਸਬਜ਼ੀ ਬਣਾਉਣੀ, ਤੁਹਾਨੂੰ ਆਪਣੇ ਆਪ ਤੁਸੀਂ ਬਣਾਉਣ ਲੱਗ ਜਾਓਗੇ ਕਿ ਤੁਸੀਂ ਇਹ ਸਬਜ਼ੀ ਇੰਨੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਆ। ਦੇਖੋ ਇੱਕ ਬਾਈਟ ਮੈਂ ਆਲੂ ਦੀ ਤੇ ਨਾਲ ਲਿਆ ਜੀ ਦਹੀਂ ਵਾਲਾ ਰਾਇਤਾ, ਬਹੁਤ ਵਧੀਆ, ਬਹੁਤ ਟੇਸਟੀ ਆ। ਤੇ ਖਾਓ, ਖੁਸ਼ ਰਹੋ, ਇੰਜੋਏ ਕਰੋ।
ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।